ਵੀ punjabi ਕੁੜੀ ਹੁਣ ਨਹੀਂ ਚਾਹੁੰਦੀ ਕਿ ਉਹ ਘਰੇ ਰੋਟੀਆਂ ਪਕਾਵੇ ਜਾਂ ਪਸ਼ੂ ਸਾਂਭੇ। ਉਹਨਾਂ ਦਾ ਇੱਕੋ ਇੱਕ ਮਕਸਦ ਆ ਬਾਹਰ ਜਾਣਾ, ਕੈਨੇਡਾ, ਅਮਰੀਕਾ, US, ਜੋ ਵੀ ਕੰਟਰੀਆਂ ਏ। ਪਰ ਉਹ ਘਰੇ ਕੰਮ ਨਹੀਂ ਕਰਨਾ ਚਾਹੁੰਦੀਆਂ। ਇਸੇ ਵਜ੍ਹਾ ਦੇ ਨਾਲ ਸਭ ਨੇ Ielts ਕੀਤਾ, ਚਾਹੇ ਉਹ ਕਿਸੇ ਵੀ ਜਾਤ ਦੀ ਕੁੜੀ ਹੋਵੇ, ਸਭ ਦਾ ਇੱਕ ਇੱਕ ਸੁਪਨਾ ਬਾਹਰ ਜਾਣਾ। ਔਰ ਇਸ ਸੁਪਨੇ ਦੇ ਤਹਿਤ ਜਿਹੜੇ ਮੁੰਡੇ ਲਤੜੇ ਗਏ ਆ, ਜਿਹੜੇ ਗਰੀਬ ਆ, ਜਿਹੜੇ ਕੰਮ ਕਰਦੇ ਆ, ਜਿਹੜੇ ਮਿਹਨਤੀ ਆ, ਜਿਹੜੇ ਛੋਟੇ ਦੇਸ਼ਾਂ ਦੇ ਵਿੱਚ ਆ, ਉਹ ਵਿਚਾਰੇ ਰਗੜੇ ਗਏ ਆ। ਆਓ ਤੁਹਾਨੂੰ ਮੈਂ ਦੱਸਦਾ ਵਿਸਤਾਰ ਦੇ ਨਾਲ ਇਹਦਾ ਹੱਲ ਕੀ ਹੋ ਸਕਦਾ ਗਾ। ਅੱਜ ਦੇ ਦਿਨਾਂ ਦਾ ਸਭ ਤੋਂ ਗੰਭੀਰ ਮੁੱਦੇ ਬਾਰੇ ਗੱਲ ਕਰਦਾ। Ielts ਨੇ, ਕੈਨੇਡਾ ਦੀ ਚਾਹ ਨੇ ਲੋਕਾਂ ਦਾ DNA mix ਕਰ ਦਿੱਤਾ। ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਚਾਹੇ ਕਿਸੇ ਵੀ ਜਾਤ ਦੀ ਕੁੜੀ ਹੋਵੇ ਹੁਣ, ਹਨਾ, ਮਜ਼੍ਹਬੀ ਸਿੱਖਾਂ 'ਚ ਹੋਵੇ ਜਾਂ ਕਿਸੇ ਹੋਰ ਭਾਈਚਾਰੇ 'ਚ ਹੋਵੇ, ਉਹਦਾ Ielts ਕੀਤਾ ਹੋਣਾ ਚਾਹੀਦਾ ਏ ਤੇ ਉਹਦੇ ਵਿਆਹ ਹੁੰਦੇ ਆ। ਠੀਕ ਹੈ, ਅਲੱਗ-ਅਲੱਗ ਜਾਤਾਂ ਹੁਣ ਲੋਕ ਦੇਖਦੇ ਨਹੀਂ ਹੈਗੇ ਕਿ ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ ਹੈਗਾ। ਇਹਦੇ ਪਿੱਛੇ ਹੁਣ ਤੁਸੀਂ ਦੇਖੋ, ਜਿਹੜੇ ਜੱਟਾਂ ਦੇ ਮੁੰਡੇ ਜਿਹੜੇ ਊਂ ਰਹਿ ਗਏ ਆ, ਮੈਂ ਸ਼ਰਤ ਲਾ ਕੇ ਕਹਿੰਦਾ ਇੱਕ ਪਿੰਡ ਦੇ ਵਿੱਚੋਂ 15 ਤੋਂ 20 ਜਾਣੇ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਦੀ ਉਮਰ 30 ਨੂੰ ਪਾਰ ਕਰ ਗਈ ਆ। ਔਰ ਉਹਨਾਂ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ, ਉਹ ਕੋਈ ਨਸ਼ਈ ਨਹੀਂ ਹੈ, ਉਹ ਕੰਮ ਕਰਦੇ ਆ ਆਪਦੇ ਕਿਤੇ ਨੇੜਲੇ ਸ਼ਹਿਰਾਂ ਦੇ ਵਿੱਚ, ਕਿਸੇ ਲਾਲੇ ਦੇ ਲੱਗਿਆ, ਕੋਈ ਡਰਾਈਵਰ ਲੱਗਿਆ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਪਰ ਉਹਨਾਂ ਦੇ ਰਿਸ਼ਤੇ ਨਹੀਂ ਹੋਣੇ। ਕਿਉਂ ਨਹੀਂ ਹੋਣੇ? ਕਿਉਂਕਿ ਉਹ ਆਪ ਹੁਣ ਹੋਰ ਜਾਤਾਂ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਉਹ ਜੱਟਾਂ ਦੀ ਕੁੜੀ ਭਾਲਦੇ ਆ। ਪਰ ਜੱਟਾਂ ਦੀਆਂ ਕੁੜੀਆਂ ਕੀ ਆ, Ielts ਕਰਕੇ ਕੈਨੇਡਾ, ਅਮਰੀਕਾ, US, New Zealand, ਮਤਲਬ ਕਿ ਘਰੇ ਕੋਈ ਵੀ ਕੁੜੀ ਕੰਮ ਨਹੀਂ ਕਰਨਾ ਚਾਹੁੰਦੀ ਕਿ ਅਸੀਂ ਘਰੇ ਰੋਟੀਆਂ ਪਕਾਈਏ ਜਾਂ ਹੋਰ ਪਸ਼ੂ ਸੰਭਾਲੀਏ ਜਾਂ ਕੁਛ ਵੀ ਕਰੀਏ। ਅੱਜ ਕੱਲ੍ਹ ਇਹ ਜ਼ਮਾਨਾ ਚਲਿਆ ਗਿਆ ਏ ਕਿ ਕੁੜੀਆਂ ਪਹਿਲਾਂ ਜਿਵੇਂ ਵਿਆਹ ਹੁੰਦੇ ਸੀ 2010 ਤੋਂ ਕਿ ਉਵੇਂ ਵਿਆਹ ਹੋਣ, ਹੁਣ ਐਵੇਂ ਵਿਆਹ ਨਹੀਂ ਹੁੰਦੇ। ਜੇ ਕਰਨੇ ਆ ਤਾਂ ਤੁਹਾਨੂੰ ਹੋਰ ਜਾਤਾਂ ਦੇ ਵਿੱਚ ਹੀ ਕਰਨੇ ਪੈਣਗੇ, ਜਿੱਥੇ ਤੁਸੀਂ ਚਾਹੁੰਦੇ ਆ ਕਿ ਕੁੜੀ ਘਰੇ ਰਵੇ। ਜੇ ਫਿਰ ਹੋਰ ਜਾਤਾਂ ਦੇ ਵਿੱਚ ਵਿਆਹ ਹੋਊਗਾ, ਫਿਰ ਘਰੇਲੂ ਝਗੜੇ ਬਹੁਤ ਉੱਭਰਨਗੇ, ਇਹਨੂੰ ਕੰਮ ਨਹੀਂ ਕਰਨਾ ਆਉਂਦਾ, ਇਹ ਆਏਂ ਆ, ਇਹ ਵੱਖਰੀ ਆ ਸਾਡੇ ਨਾਲੋਂ, ਫਲਾਨਾ ਢਮਕਾਨਾ। ਅੱਜ ਕੱਲ੍ਹ ਦਾ ਰੀਅਲ ਮੁੱਦਾ ਜਿਹੜਾ ਕਿ ਛੜੇ ਰਹਿ ਰਹੇ ਆ ਜੱਟਾਂ ਦੇ ਮੁੰਡੇ ਬਹੁਤ ਵੱਡੀ ਗਿਣਤੀ ਦੇ ਵਿੱਚ। ਜਾਂ ਤਾਂ ਉਹ ਜੁਗਾੜ ਲਾਉਂਦੇ ਆ ਕੁਛ ਵੇਚ ਕੇ, ਜ਼ਮੀਨ ਵੇਚ ਕੇ, ਕੁਛ ਚੀਜ਼ਾਂ ਵੇਚ ਕੇ ਕਿ ਸਾਡਾ ਕੋਈ Ielts ਵਾਲੀ ਕੁੜੀ ਮਿਲ ਕੇ ਬਾਹਰ ਉੱਠ ਜਾਈਏ, ਚੱਲ ਉੱਥੋਂ ਬਾਅਦ 'ਚ ਅਦਲਾ ਬਦਲੀ ਕਰ ਲਾਂਗੇ। ਪਰ ਇਸ ਤਰ੍ਹਾਂ ਹੁੰਦਾ ਨਹੀਂ ਹੈਗਾ ਬਾਅਦ ਦੇ ਵਿੱਚ। ਇਹ ਮੁੱਦਾ ਇੰਨਾ ਕੁ ਜ਼ਿਆਦਾ ਚਰਚਿਤ ਆ ਜਿਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ ਗਾ। ਹੈਰਾਨੀ ਦੀ ਗੱਲ ਮੈਨੂੰ ਇਹ ਹੁੰਦੀ ਆ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਮੁੰਡੇ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਕਿਉਂਕਿ ਉਹ ਗਰੀਬ ਆ, ਕਿਉਂਕਿ ਉਹ ਅਰਬ ਦੇਸ਼ਾਂ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਉਹ ਏਸ਼ੀਆ ਦੇ ਦੇਸ਼ਾਂ ਦੇ ਵਿੱਚ, ਛੋਟੇ ਦੇਸ਼ਾਂ ਦੇ ਵਿੱਚ ਕੰਮ ਕਰਦੇ ਆ। ਉਹਨਾਂ ਦਾ ਵਿਆਹ ਇਸ ਲਈ ਹੋ ਰਿਹਾ ਕਿ ਕੁੜੀਆਂ ਨਹੀਂ ਚਾਹੁੰਦੀਆਂ ਕਿ ਉਹ ਛੋਟੇ ਮੁਲਕਾਂ ਵਾਲੇ ਮੁੰਡਿਆਂ ਦੇ ਨਾਲ ਵਿਆਹ ਕਰਵਾਉਣ।
ਕਿਉਂਕਿ ਉੱਥੇ ਉਹ ਜਾ ਨਹੀਂ ਸਕਦੀਆਂ। ਹਰ ਕੁੜੀ ਦਾ ਸੁਪਨਾ ਵੱਡੇ ਦੇਸ਼ ਦੇ ਵਿੱਚ ਜਾਣਾ ਏ, ਉਹਦਾ ਰਸਤਾ ਸਾਫ਼ ਆ, 5-10 ਹਜ਼ਾਰ ਰੁਪਈਆ ਲਾ ਕੇ Ielts ਕਰਨਾ। ਹੁਣ ਮੈਨੂੰ ਤੁਸੀਂ ਦੱਸੋ ਵੀਰ ਮੇਰੋ ਕਿ ਇਸ ਤਰ੍ਹਾਂ ਕਿਵੇਂ ਚੱਲੂਗਾ? ਹੁਣ ਜਿਹੜੇ ਸੜੇ ਰਹਿ ਰਹੇ ਆ ਲੱਖਾਂ ਮੁੰਡੇ, ਉਹਨਾਂ ਦਾ ਭਵਿੱਖ ਕੀ ਆ? ਜਿਹੜੇ ਗਰੀਬੀ ਦੇ ਵਿੱਚ ਛੋਟੇ ਮੁਲਕਾਂ ਦੇ ਵਿੱਚ ਜਾਂਦੇ ਗੁਜ਼ਾਰਾ ਕਰਦੇ ਆ, ਉਹ ਰਿਸ਼ਤਾ ਨਹੀਂ ਹੁੰਦਾ। ਜਿਹੜੇ ਵਿਚੋਲੇ ਆ, ਉਹ 50,000, ਲੱਖ, 2 ਲੱਖ ਤੱਕ ਵੀ ਫੀਸ ਮੰਗਦੇ ਆ ਰਿਸ਼ਤੇ ਕਰਵਾਉਣ ਦੇ। ਇਹ ਜ਼ਮਾਨਾ ਆ ਗਿਆ ਹੁਣ ਪੰਜਾਬ ਦੇ ਵਿੱਚ। ਅੱਗੇ ਅੱਗੇ ਤੁਸੀਂ ਦੇਖਿਓ ਹੁੰਦਾ ਕੀ ਆ।